ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਦੋਸਤੋ ਵਿਜ਼ਿਟ ਹੈਗੀ ਆ ਪਿੰਡ ਬਲੇਰ। ਬਲੇਰ ਪਿੰਡ ਜਿਹੜਾ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਬੈਂਕਾ ਬਿਲਕੁਲ ਨੇੜੇ ਆ ਦੋਸਤੋ, ਬੂੜਚੰਦ, ਭੈਣੀ ਗੁਰਮੁਖ ਸਿੰਘ ਤੇ ਇਸੇ ਤਰ੍ਹਾਂ ਜੇ ਦੋਸਤੋ ਘੁਰਕਵਿੰਡ, ਸੂਰਵਿੰਡ, ਬਿਲਕੁਲ ਫਤਿਹਪੁਰ ਸੁੱਗਾ, ਬਿਲਕੁਲ ਜਿਹੜੇ ਨਾਲ ਨਾਲ ਲੱਗਦੇ ਪਿੰਡ ਆ। ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਪਿੰਡ ਬਲੇਰ ਕਰਨੀ ਹੈਗੀ ਆ। ਵੀਰ ਮਨੋਹਰ ਸਿੰਘ ਦੇ ਕੋਲੇ ਆਏ ਆ। ਮਨੋਹਰ ਸਿੰਘ ਵੀਰ ਦਾ ਜਿਹੜਾ ਕੰਮ ਆ ਦੋਸਤੋ ਪਸ਼ੂ ਵਪਾਰ ਦਾ। ਇਸ ਘਰੋਂ ਆਪਾਂ ਪਹਿਲਾਂ ਵੀ ਜਿਹੜੀਆਂ ਵੀਡੀਓ ਅਪਲੋਡ ਕੀਤੀਆਂ ਸੀ ਆਪਣੇ ਚੈਨਲ ਦੇ ਉੱਪਰ, ਤੇ ਅੱਜ ਦੋਸਤੋ ਆਪਾਂ 6 ਅਪ੍ਰੈਲ ਨੂੰ ਜਿਹੜੀ ਵੀਡੀਓ ਬਣਾ ਰਹੇ ਹਾਂ, ਸਮਾਂ ਤਕਰੀਬਨ 12:30 ਵਜੇ ਦਾ ਹੈਗਾ। ਠੀਕ ਆ, 12:30 ਵਜੇ ਦੁਪਹਿਰ ਦਾ ਸਮਾਂ ਹੈਗਾ। ਤੇ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ 3 ਵਹਿੜਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਇੱਕ ਜਰਸੀ ਆ ਦੋਸਤੋ ਤੇ 2 ਕ੍ਰੋਸ ਬਰੀਡ ਦੇ ਵਿੱਚ ਆ, ਇੱਕ HF ਵਹਿੜ ਆ। ਠੀਕ ਹੈ ਜੀ, ਤੇ 2 ਮੱਝਾਂ ਝੋਟੀਆਂ ਹੋਣਗੀਆਂ। ਪਸ਼ੂ ਸੂਏ ਸਵਾਏ ਹੋਣਗੇ ਤੇ ਜਿਹੜਾ ਪਸ਼ੂ ਹਜੇ ਦਿਨ ਲਿਜਾਂਦਾ, ਪੂਰੀ ਡਿਟੇਲ ਜਿਹੜੀ ਹੈਗੀ ਆ ਆਪਾਂ ਵੀਰ ਮਨੋਹਰ ਸਿੰਘ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਫੁੱਲ ਇਨਫੋਰਮੇਸ਼ਨ ਲੈ ਕੇ ਇਹਨਾਂ ਪਸ਼ੂਆਂ ਦੀ ਤੁਹਾਡੇ ਨਾਲ ਜਿਹੜੀ ਸਾਂਝੀ ਕਰਦੇ ਹਾਂ। ਆਓ ਚੱਲਦੇ ਹਾਂ ਵੀਰ ਦੇ ਕੋਲ। ਬਾਕੀ ਪਸ਼ੂ ਜਿਹੜਾ ਤੁਹਾਨੂੰ ਦੋਸਤੋ ਖਾਸ ਤੌਰ 'ਤੇ ਪਸੰਦ ਆਊਗਾ, ਆਪਣਾ ਹੱਕ ਸਮਝ ਕੇ ਜਿਹੜੀ ਇਹ ਚੁਆਈ ਆ, ਨਰਕ ਪਰਖਾ ਤਸੱਲੀ ਆ, ਉਹ ਜ਼ਰੂਰ ਕਰ ਲਿਓ। ਠੀਕ ਆ ਜੀ, ਉਸ ਤੋਂ ਬਾਅਦ ਬੇਸ਼ੱਕ ਤੁਸੀਂ ਜਿਹੜਾ ਸੌਦਾ ਉਹ ਕਰ ਸਕਦੇ ਹੋ। ਸੋ ਦੋਸਤੋ ਆਜੋ ਕਰਦੇ ਹਾਂ ਗੱਲਬਾਤ। ਇੱਕ ਜਿਹੜੀ ਦੋਸਤੋ ਮੱਝ ਸੂਈ ਆ, ਬਿਲਕੁਲ ਤਾਜ਼ੀ ਸੂਈ ਆ, ਤੇ ਇੱਕ ਗੱਭਣ ਆ। ਜਿਹੜੇ ਵੀਰ ਨੂੰ ਖਾਸ ਤੌਰ 'ਤੇ ਗੱਭਣ ਮੱਝ ਅੱਗੇ ਚਾਹੀਦੀ ਆ, ਉਹ ਤੁਸੀਂ ਗੱਭਣ ਦੇ ਲਈ ਕੰਟੈਕਟ ਕਰ ਲਿਓ। ਜਿਹੜੀ ਬਿਲਕੁਲ ਸੂਈ ਸਵਾਈ ਆ, ਦੁੱਧ ਦੀ ਤਸੱਲੀ ਆ ਜਿਹੜੀ ਉਹ ਕਰ ਸਕਦੇ ਹੋ ਬੌਲੇ ਦੇ ਵਿੱਚ, ਤੇ ਉਹ ਸੂਈ ਸਵਾਈ ਆ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਮਨੋਹਰ ਸਿੰਘ ਜੀ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, ਵੀਡੀਓ ਬਣਾਉਣਾ ਹੈ।
ਹੋਰ ਵੀਰ ਠੀਕ ਠਾਕ ਹੋ?
ਹਾਂਜੀ, ਠੀਕ ਠਾਕ।
ਮਨੋਹਰ ਵੀਰ, ਅੱਜ ਪਸ਼ੂ ਆਪਣੇ ਕੋਲ 5 ਵਿਕਾਊ ਆ।
ਹਾਂਜੀ।
ਠੀਕ ਆ, ਤੇ ਪੰਜਾਂ ਦੇ ਵਿੱਚੋਂ ਵੀਰ ਜੀ ਕਿੰਨੇ ਕੁ ਨਗ ਸੂਏ ਆ?
2 ਨਗ ਸੂਈ, ਇੱਕ ਵੈੜ ਸੂਈ ਆ ਜਰਸੀ, ਤੇ ਇੱਕ ਆ ਮੈਂਹ ਸੂਈ ਰਾਤ ਦੀ, ਕੱਲ੍ਹ ਸ਼ਾਮਾਂ ਦੀ ਸੂਈ ਮੱਝ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕਰੀਏ ਵੀਰ ਜੀ ਡਿਟੇਲ ਸਾਂਝੀ ਵੀਰਾਂ ਦੇ ਨਾਲ। ਪਹਿਲੇ ਨੰਬਰ 'ਤੇ ਵੀਰ ਆਪਾਂ ਮੱਝ ਜਿਹੜੀ ਇਹ ਦਿਖਾ ਰਹੇ ਹਾਂ, ਇਹ ਸੂਆ ਕਿੰਨਵਾਂ ਸੂਈ ਹੈ ਜੀ?
ਹਾਂਜੀ, ਇਹ ਤੀਜਾ ਸੂਆ ਜੀ।
ਤੀਜਾ ਸੂਆ। ਤੇ ਕੱਲ੍ਹ ਸੂਈ ਹੈ ਜਾਂ ਅੱਜ ਜੀ?
ਕੱਲ੍ਹ ਸ਼ਾਮੀ ਸੂਈ ਜੀ।
ਕੱਲ੍ਹ ਸ਼ਾਮੀ ਸੂਈ ਆ।
ਹਾਂਜੀ।
ਤੇ ਬੱਚਾ ਥੱਲੇ ਕੀ ਆ ਗਿਆ ਵੀਰ?
ਇਹਦਾ ਕੱਟਾ।
ਕੱਟਾ, ਠੀਕ ਆ। ਥੱਲੇ ਮੇਲ ਕਾਫ ਆ। ਮੱਝ ਜਿਹੜੀ ਆ ਦੋਸਤੋ ਤੁਸੀਂ ਨਾਰਮਲੀ ਵੇਖੋਗੇ ਤੀਜਾ ਸੂਆ, ਤੇ ਪਿੱਠ ਪੁੱਠਾ ਵੇਖੋ ਤੁਸੀਂ, ਬਿਲਕੁਲ ਇੱਕ ਝੋਟਿਆਂ ਦਾ ਮਾਲੀਆਂ ਦਾ ਭੁਲੇਖਾ ਪਾਉਂਦੀ ਆ। ਫੁੱਲ ਚੌੜਾ ਪਿੱਠ ਪੁੱਠਾ, ਵੱਡੇ ਕੱਦ ਕਾਠ ਦੇ ਵਿੱਚ ਆ। ਥਣ ਲੇਵਾ ਜਿਹੜਾ ਬਿਲਕੁਲ ਤੁਸੀਂ ਆ ਵੇਖ ਕੇ ਚੈੱਕ ਕਰ ਸਕਦੇ ਹੋ। ਠੀਕ ਆ, ਥੱਲੇ ਮੇਲ ਕਾਫ ਆ ਤੇ ਥਣ ਥੁਣ ਜਿਹੜਾ ਦੋਸਤੋ ਬਿਲਕੁਲ ਮੁੱਠੀ ਵਾਲਾ ਸੋਹਣਾ ਥਣ ਲੱਗਾ ਤੇ ਬਿਲਕੁਲ ਬੌਲੇ ਦੇ ਵਿੱਚ ਆ। ਤੇ ਜੇਰ ਵੀਰ ਜੀ ਪ੍ਰੋਪਰ ਪੈ ਗਈ ਸੀਗੀ?
ਹਾਂਜੀ ਹਾਂਜੀ, ਵਧੀਆ ਜੀ।
ਜੇਰ ਪੈ ਗਈ ਸੀਗੀ ਹਨਾ। ਤੇ ਬਾਕੀ ਬੌਲੇ ਦੇ ਵਿੱਚ ਚਵਾਈ ਆਪਾਂ ਕੀਤੀ, ਸੋਹਣੀ ਚਵਾਈ ਹੋਈ ਹੈ।
ਹੁਣ ਇੱਕ ਨੰਬਰ ਆ, ਪੋਲੀ ਚੋਲ ਵੀ ਵਧੀਆ, ਨਾ ਭੂਰ ਛਟਾ ਕੋਈ ਚੱਕਰ
ਠੀਕ ਹੈ ਜੀ। ਲਓ ਵੀ ਪੂਰੀ ਰਾਜੀ ਆ, ਪਲੀ ਪਲਾਈ ਆ ਦੋਸਤੋ, ਠੀਕ ਆ। ਮੱਝ ਕੋਈ ਵੀਰ ਕਈ ਵਾਰ ਹੁੰਦਾ ਵੀ ਇੱਕ ਅੰਦਾਜ਼ਾ ਲਾ ਲਈਦਾ ਵੀ ਵਿਖਾਉਣ ਦੇ ਵਿੱਚ ਜਾਂ ਹਨਾ ਵੇਖਣ ਦੇ ਵਿੱਚ ਫਰਕ ਰਹਿ ਸਕਦਾ।
ਇਹ ਸੂਜੇ ਜਾਣ ਕੇ ਥੋੜੀ ਜਿਹੀ ਦੀ ਦੇ ਦੋ ਮੈਂ ਚੌਵੀ।
ਬਿਲਕੁਲ, ਇਹ ਸੂ ਦੇ ਵਿੱਚ ਆ ਤਕਰੀਬਨ। ਅਜੇ ਕੱਲ੍ਹ ਹੀ ਮਾਰਨਿੰਗ ਜਿਹੜੀ ਕੱਲ੍ਹ ਦੋਸਤੋ ਸ਼ਾਮੀ ਸੂਈ ਆ ਤੇ ਸੂ ਦੇ ਵਿੱਚ ਆ, ਤੁਸੀਂ ਮੰਨ ਸਕਦੇ ਹੋ ਪਸ਼ੂ ਥੋੜ੍ਹਾ ਜਿਹਾ ਇੱਕ ਵਾਰੀ ਟੁੱਟ ਜਿਹਾ ਜਾਂਦਾ। ਬਾਕੀ ਜਿੰਨੀ ਭਰੇ ਪਿੰਡੇ ਦੀ ਹੈਗੀ ਆ ਸੇਮ ਟੂ ਸੇਮ ਤੋਂ ਜਿੰਨੀ ਕੁ ਪਹਿਲਾਂ ਸੀਗੀ ਉਨੀ ਕੁ ਤੁਸੀਂ ਹੁਣ ਵੇਖ ਸਕਦੇ ਹੋ, ਠੀਕ ਆ। ਇਹਨੂੰ ਵੀਰ ਜੀ ਖੋਲ੍ਹ ਕੇ ਦਿਖਾ ਦਈਏ। ਬਾਕੀ ਮੱਝ ਜਿਹੜੀ ਦੋਸਤੋ ਤੁਹਾਨੂੰ ਪਸੰਦ ਆਊਗੀ, ਜਿਹੜੇ ਖਾਸ ਤੌਰ 'ਤੇ ਵੀਰ ਅੱਗੇ ਦੇਖ ਰਹੇ ਹੋ ਤੁਸੀਂ ਮੱਝ, ਉਹ ਤੁਸੀਂ ਜ਼ਰੂਰ ਸੰਪਰਕ ਕਰਿਓ। ਤੇ ਹੈਵੀ ਬੋਡੀ weight ਆ, ਭਾਰਾ ਸਰੀਰ ਆ, ਠੀਕ ਆ, ਵਜਨ ਵੱਟਾ ਪੂਰਾ ਹੈਗਾ ਮੱਝ ਦਾ। ਤੇ ਥਣਾ ਥੁਣਾ ਦੀ ਜਿਹੜੀ ਆ ਦੋਸਤੋ ਗੈਬੰਤਰਾ ਵਿੱਚ ਵਿੱਥਾਂ ਵਿਰਲਾਂ ਨੇ, ਉਹ ਵੀ ਬਹੁਤ ਸੋਹਣੀਆਂ ਨੇ। ਆਹ ਦੇਖੋ, ਠੀਕ ਆ, ਠੀਕ ਆ, ਪੂਰੇ ਜ਼ੋਰ ਦੇ ਵਿੱਚ ਆ ਦੋਸਤੋ ਤੇ ਪੂਰੇ ਜਨੂਨ ਵਾਲੀ ਜਿਹੜੀ ਆਪਾਂ ਇਹ ਮੱਝ ਕਵਾਂਗੇ। ਵਜਨਦਾਰ ਜਿਹੜੀ ਆ, ਹੈਵੀ ਬੋਡੀ weight ਆ, ਪੂਰੇ ਸਰੀਰ ਭਾਰੇ ਦੀ ਹੈ ਜੀ। ਆਹ ਕਰੋ ਚੈੱਕ ਜੀ, ਠੀਕ ਆ। ਫੁੱਲ ਹੈਵੀ ਬੋਡੀ weight ਆ ਦੋਸਤੋ, ਜ਼ਰੂਰ ਮੈਂ ਜ਼ਿਕਰ ਕਰ ਦਿੰਦਾ। ਫੇਸ ਕੁਆਲਿਟੀ ਬਹੁਤ ਸੋਹਣੀ ਆ, ਪੂਰੀ ਫੱਬ ਦੇ ਵਿੱਚ ਆ ਮੱਝ, ਠੀਕ ਆ। ਤੇ ਥੱਲੇ ਬੱਚਾ ਜਿਹੜਾ ਮੇਲ ਕਾਫ ਆ। ਅੱਛਾ ਵੀਰ ਜੀ, ਨਾਰਮਲੀ ਕਿੰਨੇ ਕੁ ਦੁੱਧ ਦੀ ਸੰਭਾਵਨਾ ਹੈਗੀ ਇਸ ਮੱਝ ਦੇ ਥੱਲੇ?
ਇਹਦੀ 16 ਲੀਟਰ ਦੀ ਸੰਭਾਵਨਾ।
16 ਕੁ ਲੀਟਰ।
ਹਾਂ, 15 ਕਿਲੋ ਪਹਿਲੇ ਦੂਜੇ ਸੂਏ ਚ ਹੋਇਆ ਨਾ, ਹੁਣ 16 ਵਧੂਗੀ ਹੁਣ ਸਾਂਭੀ ਮਰ ਕੇ ਬੜੀ ਲਸਣ।
ਹਾਂਜੀ, ਵਧੂ। ਠੀਕ ਹੈ ਜੀ। ਮਨੋਹਰ ਵੀਰੇ ਕਿੰਨਾ ਕੁ ਮੁੱਲ ਲੈ ਦੇ ਕੀ ਕਰਦੇ?
ਇਹਦਾ ਇੱਕ ਵੀ ਕਰਦੇ ਮੁੱਲ।
1.20 ਕਰਦੇ, ਠੀਕ ਆ।
ਹਾਂਜੀ
1.20 ਜਿਹੜੀ ਦਾ ਦੋਸਤੋ ਡਿਮਾਂਡ ਆ, ਮੁੱਲ ਆ, ਠੀਕ ਆ। ਇੱਕ ਵਾਰੀ ਫੇਸ ਤੋਂ ਫਿਰ ਦੇਖ ਲਓ ਵੀ ਹਰ ਪਾਸੇ ਤੁਸੀਂ ਹਰ ਐਂਗਲ ਤੋਂ ਦੇਖ ਲਓ, ਉਸ ਤੋਂ ਬਾਅਦ ਬਾਈ ਮਨੋਹਰ ਦੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ, ਠੀਕ ਆ ਜੀ। ਆਹ ਕਰੋ ਚੈੱਕ ਵੀ ਥਣ ਥੁਣ ਜਿਹੜਾ ਦੋਸਤੋ ਹਰ ਪਾਸਿਓਂ ਕਿਸੇ ਪਾਸਿਓਂ ਜਿਹੜੀ ਪੂੰਜੀ ਨਹੀਂ ਗੀ ਮੱਝ ਏਡੀ ਦੋਸਤੋ। ਜੇਕਰ ਮੱਝ ਬਣਾਉਣੀ ਹੋਵੇ ਤਾਂ ਮੈਂ ਕਹਿ ਦਿੰਦਾ ਹੁੰਦਾ ਵੀ ਕਾਫੀ ਵੀ ਘਰ ਖਵਾਉਣਾ ਪੈਂਦਾ, ਵੀ ਬਹੁਤ ਚੰਗੀ ਸੋਹਣੀ ਕੇਅਰ ਸੇਵਾ ਦੇ ਵਿੱਚ ਜਿਹੜੀ ਇਹ ਰਹੀ ਹੋਵੇਗੀ ਮੱਝ। ਇਸ ਤੋਂ ਬਾਅਦ ਵੀਰ ਅਗਲੀ ਆਪਣੇ ਕੋਲ ਇਹ ਟੁੱਕੀ ਹੈ ਜੀ।
ਹਾਂਜੀ, ਇਹ ਦੂਜੇ ਸੂਏ ਸੂਣਾ ਨੇ।
ਹਾਂਜੀ, ਦੂਜਾ ਸੂਆ ਸੂਣਾ ਤੇ ਦਿਨ ਕਿੰਨੇ ਕੁ ਲੈ ਜੂ ਹਜੇ?
ਦਿਨ 4-5 ਖੜੂਗੀ, ਹਫਤੇ ਦੇ ਅੰਦਰ ਅੰਦਰ ਆ ਜਾਊ।
4-5, ਠੀਕ ਹੈ ਜੀ। 4-5 ਜਿਹੜੇ ਦੋਸਤੋ ਦਿਨ ਹਜੇ ਲੈ ਜਾਊਗੀ, ਠੀਕ ਆ। ਤੇ ਹਫਤਾ ਤਕਰੀਬਨ ਤੁਸੀਂ ਹਫਤਾ ਮੰਨ ਲਓ। ਥਣਾ ਥੁਣਾ ਦੀ ਸਫਾਈ ਪੂਰੀ ਆ, ਹਵਾਨਾ ਬਿਲਕੁਲ ਜਿਹੜਾ ਦੋਸਤੋ ਪੱਧਰ ਵਿਖਾਉਂਦੀ ਪਈ ਹੈ, ਠੀਕ ਆ। ਆਹ ਕਰੋ ਚੈੱਕ।
ਠੀਕ ਹੈ ਜੀ, ਆਹ ਬਹਿਣੀ ਵਾਲੇ ਪਾਸੇ ਤੋਂ ਥਣ ਤੇ ਹਜੇ ਬਣੂਗੀ ਪੂਰਾ, ਕਿਉਂਕਿ ਇੱਕ ਹਫਤਾ ਹਜੇ ਬਾਕੀ ਆ ਸੂਣ ਦੇ ਵਿੱਚ। ਤੇ ਆਹ ਮੂੰਹ ਮੱਥਾ ਦੇਖੋ ਜੀ, ਬਿਲਕੁਲ ਝੋਟੀ ਆ ਵੀ ਨਵੀਂ ਝੋਟੀ ਆਪਾਂ ਕਹਿ ਸਕਦੇ ਵੀ ਦੂਜਾ ਸੂਆ ਚਲੋ ਸੂਣਾ ਹੈਗਾ। ਬਾਕੀ ਸਿੰਗਾਂ ਦੀ ਫੇਸ ਕੁਆਲਿਟੀ ਆ, ਆਹ ਵੇਖ ਸਕਦੇ ਹੋ ਜੀ। ਠੀਕ ਆ, ਤੇ ਪਿੱਠ ਪੁੱਠਾ ਇਹਦਾ ਵੀ ਜਿਹੜਾ ਦੋਸਤੋ ਵੇਖੋਗੇ ਥੱਬਿਆਂ ਦੇ ਥੱਬੇ ਆ, ਤੇ ਉਚਾਈ ਵੀ ਪੂਰੀ ਆ, ਵੇਲ ਪੱਖੋਂ ਵੀ ਬਹੁਤ ਸੋਹਣੀ ਆ, ਵੀ ਹਰ ਪਾਸਿਓਂ ਜਿਹੜੀ ਪੂਰੀ ਆ। ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਤੇ ਥਣ ਥੁਣ ਦੀ ਜਿਹੜੀ ਕੁਆਲਿਟੀ ਆ ਬੈਕ ਸਾਈਡ ਤੋਂ ਇੱਕ ਵਾਰੀ ਮੈਂ ਦਿਖਾ ਦਿੰਦਾ, ਬਾਕੀ ਆਪਾਂ ਤੁਹਾਨੂੰ ਖੋਲ ਕੇ ਤਸੱਲੀ ਨਾਲ ਦਿਖਾਉਂਦੇ ਆ ਜੀ। ਆਹ ਦੇਖੋ ਜੀ। ਠੀਕ ਆ ਵੀਰੇ ਮਨੋਹਰ ਜੀ, ਖੋਲ ਦਈਏ ਵੀ। ਠੀਕ ਆ, ਬਿਲਕੁਲ ਤਿਆਰੀ ਜਿਹੜੀ ਆ ਦੋਸਤੋ ਕਰਦੀ ਆ ਰਹੀ ਆ। ਤਕਰੀਬਨ ਇੱਕ ਹਫ਼ਤੇ ਦੇ ਦੌਰਾਨ ਪੂਰਾ ਲੇਵਾ ਬਣਾ ਕੇ ਤਿਆਰ ਕਰਨਾ ਹੈ ਇਸ ਝੋਟੀ ਨੇ, ਤੇ ਫੇਰ ਜਿਹੜੇ ਦੋਸਤੋ ਸੂਣਾ ਹੈਗਾ। ਠੀਕ ਆ, ਇੱਕ ਹਫ਼ਤੇ ਤੋਂ ਬਾਅਦ ਜਿਹੜਾ ਸੂਣਾ ਹੈਗਾ ਇਹਨੇ। ਆਹ ਦੇਖੋ ਜੀ, ਪੂਰੇ ਚੌੜੇ ਪਿੱਠ ਪੁੱਠੇ ਦੀ ਆ, ਕੱਦ ਕਾਠ ਜਿਹੜਾ ਦੋਸਤੋ ਵਧੀਆ ਹੈਗਾ, ਉੱਚੇ ਕੱਦ ਕਾਠ ਦੇ ਵਿੱਚ ਆ। ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਤੁਸੀਂ ਇਹਦੀ ਜਿਹੜੀ ਗਿਣਤੀ ਕਰ ਸਕਦੇ ਹੋ। ਠੀਕ ਹੈ ਵੀਰੇ, ਮੋੜ ਦਿਓ ਜੀ। ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਆ, ਇਹ ਦੋ ਤਾਂ ਮੱਝਾਂ ਨੇ ਜਿਹੜੀਆਂ ਵੀਰ ਦੇ ਕੋਲ ਮੱਝਾਂ ਝੋਟੀਆਂ ਜਿਹੜੀਆਂ ਵਿਕਾਊ ਆ। ਰੇਟ ਵੀਰੇ ਦਾ ਕਿੰਨਾ ਫਿਰ?
ਇਹਦਾ 1.25 ਕਰਦੇ ਮੁੱਲ।
1.25 ਹੈ ਜੀ।
ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਜੀ, 1.25 ਆ, 1.25 ਲੱਖ ਜਿਹੜਾ ਦੋਸਤੋ ਇਹਦਾ ਮੁੱਲ ਹੈਗਾ। ਠੀਕ ਆ, 1.25 ਲੱਖ ਦੇ ਵਿੱਚੋਂ ਮਾਨਤਾਨ ਜਿਹੜਾ ਉਹ ਵੀਰਾਂ ਦਾ ਵੀ ਜ਼ਰੂਰ ਕਰ ਦਿੱਤਾ ਜਾਊਗਾ।
ਦੁੱਧ ਵੀ 16 17 ਕਿਲੋ ਦਊਗੀ।
ਠੀਕ ਹੈ ਜੀ। ਦੁੱਧ ਪਹਿਲੇ ਸੂਏ ਦੀ ਵੀ ਕੋਈ ਚੰਗੀ ਚੱਲੀ ਹੋਊਗੀ।
ਹਾਂਜੀ, 16 ਕਿਲੋ ਕਹਿੰਦੇ ਪਹਿਲੇ ਸੂਏ ਦਿੱਤਾ, ਐਤਕੀ ਉਮੀਦ ਵਾਧਾ ਨਹੀਂ ਤੇ 16 ਤੇ 17 ਪੱਕਾ ਹੋਊ।
ਹਾਂਜੀ, ਠੀਕ ਹੈ ਜੀ।
ਪਤਲੀ ਚਮੜੀ ਦੀ ਮੈਂ।
ਆ ਲਓ ਜੀ, ਠੀਕ ਆ, ਬਿਲਕੁਲ ਬਰੀਕ ਪਤਲੀ ਚਮੜੀ ਆ। ਤੇ ਆ ਬਹਿਣੀ ਉਲਟ ਤੋਂ ਜਿਹੜੇ ਤੁਸੀਂ ਥਣ ਚੈੱਕ ਕਰ ਸਕਦੇ ਹੋ।
ਠੀਕ ਹੈ। ਤੇ ਇਸ ਤੋਂ ਬਾਅਦ ਜਿਹੜੀਆਂ ਵਹਿੜਾਂ ਨੇ ਵੀਰ, ਇਹ ਵੀ ਸੂਈ ਸਵਾਈ ਆਪਣੇ ਕੋਲ HF ਦੀ ਵਹਿੜ ਅਗਲੀ।
ਇਹ ਗੱਭਣ।
ਗੱਭਣ ਆ ਜੀ। ਤੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਇਹ ਦੂਜਾ ਸੂਆ ਸੂਣਾ।
ਦੂਜਾ ਦਿਨ ਲੈ ਜੂ ਹਜੇ ਵੀ, ਹੈ ਨਾ?
ਇਹ 10 ਦਿਨ ਲੈ ਜੂ, 10-12 ਦਿਨ ਲੈ ਜੂ।
10-12 ਦਿਨ ਲੈ ਜੂ, ਠੀਕ ਹੈ। 10-12 ਕੁ ਦਿਨ ਦਾ ਸਮਾਂ ਲੈ ਜੂਗੀ। ਵਹਿੜ ਜਿਹੜੀ ਆ ਦੋਸਤੋ, ਤੁਸੀਂ ਵੇਖੋ, ਢਿੱਲਾਂ ਢੁੱਲਾਂ ਵੇਖੋ, ਆਹ ਵੇਖੋ, ਸੀਲ ਸਲਾਗ ਪੂਣਾ ਪੂਰਾ ਕਰੋ ਚੈੱਕ ਜੀ।
ਹਾਂ, ਬਾਕੀ ਠੰਡੀ ਠੰਡੀ ਠੀਕ ਹੈ।
ਕੱਦ ਪੂਰਾ ਉੱਚਾ, ਠੀਕ ਹੈ ਜੀ। ਨਾਰਮਲੀ ਆਪਾਂ HF ਵਹਿੜ ਦੇਖਦੇ ਹਾਂ, ਹਾਈਟ ਤੁਸੀਂ ਵੇਖ ਸਕਦੇ ਹੋ। ਨਾਰਮਲ ਜਿਹੜੀਆਂ ਥੱਲੇ ਦੂਜੀ ਬਰੀਡ ਵੇਖ ਕੇ ਸਾਹੀਵਾਲ ਤੇ ਜਰਸੀ ਆ, ਬਿਲਕੁਲ ਛੋਟੇ ਸਮਾਲ ਸਮੱਧਰ, ਜਿਵੇਂ ਕਹਿ ਲਈਏ ਵੀ ਮੀਡੀਅਮ ਹਾਈਟ ਦੇ ਵਿੱਚ ਨੇ, ਇਹ ਫੁੱਲ ਹਾਈਟ ਦੇ ਵਿੱਚ ਆ, ਠੀਕ ਹੈ ਜੀ। ਬਾਕੀ ਥਣਾਂ ਦਾ ਸਾਈਜ਼ ਜਿਹੜਾ ਆ ਹੈਗਾ ਹਜੇ ਵੀ ਘੱਟੋ ਘੱਟ ਵੀ 10-12 ਦਿਨ ਹਜੇ ਸੂੰਦੀ ਨਹੀਂ ਗੀ, ਠੀਕ ਹੈ। ਠੀਕ ਹੈ, ਖੋਲ ਦਈਏ ਵੀਰ ਜੀ। ਠੀਕ ਹੈ ਜੀ। ਹਾਈਟ ਜਿਹੜੀ ਫੁੱਲ ਆ ਦੋਸਤੋ, ਵੱਡੀ ਹਾਈਟ ਆ। ਸੂਆ ਦੂਜਾ ਦੱਸਿਆ ਨਾ ਜੀ? ਦੂਜਾ, ਸੈਕਿੰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਹੈ। ਤੇ ਹਵਾਨਾ ਜਿਹੜਾ ਦੋਸਤੋ ਕਾਫੀ ਵਧੀਆ ਬਣਾਊਗੀ ਵੈੜ, ਠੀਕ ਆ। ਦਿਖਾਈ ਜੇਕਰ ਆਪਾਂ ਗੱਲ ਕਰੀਏ ਤੇ ਦਿਖਾਈ ਵਧੀਆ, ਲੇਵਾ ਲੇਵਟੀ ਜਿਹੜੀ ਆ ਬਿਲਕੁਲ ਸੋਹਣੀ ਵਿਖਾਈ ਦਿੰਦੀ ਆ। ਭਰਨਾ ਸ਼ੁਰੂ ਕਰਤਾ, ਲਾਹੇ ਪੈ ਗਈ ਆ ਤੇ ਦਿਨ ਹਜੇ ਲੈ ਜਾਂਦੀ ਆ, ਠੀਕ ਹੈ। ਠੀਕ ਹੈ ਜੀ। ਆਹ ਦੇਖੋ, ਠੀਕ ਆ। ਥਣ ਥੁਣ ਜਿਹੜਾ ਦੋਸਤੋ ਬਿਲਕੁਲ ਮੁੱਠੀ ਵਾਲਾ ਥਣ ਆ ਤੇ ਸਾਈਜ਼ ਜਿਹੜਾ ਅਗਲੇ ਥਣਾਂ ਤੇ ਮਗਰਲੇ ਥਣਾਂ ਦਾ ਪੂਰਾ ਸਾਈਜ਼ ਹੈਗਾ, ਠੀਕ ਆ। ਆਹ ਕਰ ਸਕਦੇ ਹੋ ਚੈੱਕ। ਠੀਕ ਆ। ਕਿੰਨਾ ਵੀਰੇ, ਕੀ ਮੁੱਲ ਇਹਦੀ ਡਿਮਾਂਡ ਕਿੰਨੀ ਫਿਰ?
ਇਹ 45 ਦੀ ਦੇ ਦਾਂਗੇ।
45 ਦੀ ਵਿੱਚੋਂ ਕਰੋਗੇ ਲੈਸ ਲੂਸ ਜੀ?
ਕਰ ਦਾਂਗੇ ਮਾਨ।
ਠੀਕ ਹੈ ਜੀ। 45 ਦੀ ਆ, ਹਜੇ ਦਿਨ 10 ਕੁ ਲੈ ਜਾਂਦੀ ਹੈ ਨਾ ਜੀ?
ਹਾਂਜੀ, 10 ਦਿਨ ਲੈ ਲਏ ਆ।
ਹਾਂਜੀ।
10 ਦੇ ਵੀ ਭਾਵੇਂ ਵੱਧ ਹੀ ਲੈ ਜਾਓ ਤਾਂ 10 ਦਿਨ ਤੇ ਆ ਜੂ, 10 ਦਿਨ।
10 ਦਿਨਾਂ ਨੂੰ ਥੋੜ੍ਹਾ ਨੇੜ ਹੋ ਜੂ, ਪਤਾ ਲੱਗ ਜੂਗਾ 2 ਦਿਨ ਖੜਦੀ ਜਾਂ ਨਹੀਂ ਖੜਦੀ।
ਖੜਦੀ ਆ।
ਬਿਲਕੁਲ। 10 ਕੁ ਦਿਨ ਜਿਹੜਾ ਦੋਸਤੋ ਤੁਸੀਂ ਅੱਜ ਫਿਲਹਾਲ ਜਿਹੜਾ 6 ਤੋਂ 16 ਅਪ੍ਰੈਲ ਤੱਕ ਸੂਣ ਦੀ ਸੰਭਾਵਨਾ ਫੁੱਲ ਜਿਹੜੀ ਹੋਵੇਗੀ, ਕਿਉਂਕਿ ਬਣਾ ਥਣਾ ਜਿਹੜਾ ਦੋਸਤੋ ਢਿੱਲਾਂ ਢੁੱਲਾਂ ਬਿਲਕੁਲ ਤੁਸੀਂ ਵੇਖੋਗੇ। ਅਡਰ ਜਿਹੜਾ ਬਿਲਕੁਲ ਫਸ ਜਾਣਾ, ਕੰਪੈਕਟ ਜਿਹਾ ਜਿਹੜਾ ਅਡਰ ਹੋਵੇਗਾ, ਫਿਕਸ ਅਡਰ ਦੀ ਜਿਹੜੀ ਆ ਦੋਸਤੋ ਇਸ ਦੀ ਕੁਆਲਿਟੀ ਰਹੇਗੀ ਵੈੜ ਦੀ, ਠੀਕ ਆ। ਆ ਜਾਓ, 45,000 ਮੁੱਲ ਆ, ਠੀਕ ਹੈ ਜੀ। ਡਿਮਾਂਡ 45 ਹੈ, ਵਿੱਚੋਂ ਲੈਸ ਜਿਹੜੀ ਹੋ ਜੂਗੀ।
ਵਿੱਚੋਂ ਲੈਸ ਕਰ ਦਾਂਗੇ, 42 ਦੀ ਦੇ ਦਾਂਗੇ ਐਂਡ।
42 ਐਂਡ ਹੱਦ ਤੋਂ ਹੱਦ ਵੀ ਜੀ।
ਹਾਂਜੀ।
ਠੀਕ ਹੈ, 42 ਦੀ ਹੋ ਜੂਗੀ, ਠੀਕ ਹੈ। ਤੇ ਇਸ ਤੋਂ ਬਾਅਦ ਆਪਾਂ
ਬਾਕੀ ਤਿਆਰ ਹੋਈ ਤੇ ਬੈਠ ਭਾਵੇਂ 50 55 ਦੀ ਕੋਈ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਐਸੇ ਫਿਰ 10 ਦਿਨ ਖੜਦੀ ਕਰਦੇ।
ਆਹ ਵੇਖੋ ਜੀ, ਆਹ ਥਣ ਦਾ ਸਾਈਜ਼ ਦੇਖ ਲਓ ਵੀ ਚੌਂ ਥਣਾਂ ਦਾ ਵੇਖੋ ਜੀ ਗੈਪ ਅੰਤਰ ਤੇ ਲੈਂਥ ਲੰਬਾਈ ਹਰ ਪਾਸੇ ਤੁਸੀਂ ਵੇਖ ਲਓ। ਆਹ ਕਰੋ ਚੈੱਕ ਜੀ।
ਠੀਕ ਹੈ। ਤੇ ਹੱਦ ਤੋਂ ਹੱਦ ਜਿਹੜੀ ਦੋਸਤੋ 42 ਦੀ ਹੋ ਜਾਊਗੀ ਵੀਰ ਕਹਿੰਦਾ, ਠੀਕ ਆ, 42 ਆ, 45 ਡਿਮਾਂਡ ਆ। ਇਸ ਤੋਂ ਬਾਅਦ ਅਗਲੀ ਇਹ ਕ੍ਰੋਸ ਆ ਕੇ ਜਾ ਗਈ, ਸਾਹੀਵਾਲ ਆ ਗਈ ਕ੍ਰੋਸ।
ਹਾਂਜੀ, ਕ੍ਰੋਸ ਸਾਹੀਵਾਲ।
ਠੀਕ ਹੈ ਜੀ। ਹਾਈਟ ਜਿਹੜੀ ਹੈ ਦੋਸਤੋ ਮੀਡੀਅਮ ਹਾਈਟ ਤੁਸੀਂ ਵੈੜ ਦੀ ਮੰਨ ਸਕਦੇ ਹੋ, ਠੀਕ ਹੈ ਜੀ। ਪੇਟ ਪੂਟ ਜਿਹੜਾ ਪੂਰਾ ਭਾਰਾ ਹੈਗਾ, ਪਲੀ ਪੁਲੀ ਪੂਰੀ ਆ, ਰਾਜੀ ਆ ਪੂਰੀ, ਵਜਨ ਵਾਲੀ ਪੂਰੀ, ਠੀਕ ਹੈ।
ਬਾਕੀ ਉਨੀ ਥੱਲੇ ਉਨੀ ਉੱਤੋਂ।
ਬਿਲਕੁਲ, ਜਿੱਡੀ ਕੁ ਹਾਈਟ ਆ, ਲੇਵਾ ਹਵਾਨਾ ਵੀ ਜਿਹੜਾ ਦੋਸਤੋ ਓਡਾ ਲਈ ਫਿਰਦੀ ਆ। ਤੇ ਵੀਰ ਮਨੋਹਰ, ਸੂਆ ਕਿੰਨਵਾਂ ਭਲਾ, ਸੂਣ ਵਾਲੀ ਨੇ?
ਇਹਦਾ ਤੀਜਾ ਸੂਆ, ਸੂਣ ਵਾਲੀ ਹੈ।
ਸੂਣ ਵਾਲੀ ਹੈ ਜੀ।
ਹਾਂਜੀ।
ਠੀਕ ਹੈ ਜੀ।
ਤੇ 16 ਕੁ 15 16 ਕਿਲੋ ਇਹਨੇ ਦਿੱਤਾ ਪਿਛਲੇ ਸੂਏ।
ਠੀਕ ਹੈ ਜੀ, ਦੂਜੇ ਸੂਬੇ।
ਹਾਂ, ਦੂਜੇ ਸੂਏ।
ਓਕੇ।
ਤੇ 15 16 ਤੋਂ ਨਹੀਂ ਘਟਦੀ ਹੁਣ ਗਰਮੀ 'ਚ ਵੀ। ਹਾਂਜੀ।
15 16 ਵੀ ਵੀਰ ਚਵਾਉਂਦੀ ਰਵੇ, ਬਹੁਤ ਦੁੱਧ ਆ, ਗਰਮੀ ਆ ਜਾਣੀ ਹੈ ਨਾ।
ਬਹੁਤ ਦੁੱਧ, ਗਰਮੀ ਆਈ ਨਹੀਂ ਗਾੜੀ। ਬਾਕੀ ਦੋਗਲੀ ਆ ਨਾ, ਗਰਮੀ ਗੁਰਮੀ ਦੀ ਕੋਈ ਚਿੰਤਾ ਨਹੀਂ ਇਹਨੂੰ।
ਹਾਂ, ਗਰਮੀ ਗੁਰਮੀ ਦੀ ਨੂੰ ਚਿੰਤਾ ਵੀ ਕੋਈ ਨਹੀਂ। ਬਿਲਕੁਲ।
ਬਾਕੀ ਉਨੀ ਥੱਲਿਓਂ ਬਣਦੀ ਉਹਦੀ ਕਰਮਾਂ ਵਾਲੀ।
ਆਹ ਵੇਖੋ ਜੀ, ਠੀਕ ਆ, ਪੰਡਾਂ ਪਾਈਆਂ ਪਈਆਂ ਕਰਮਾਂ ਵਾਲੀ ਨੇ। ਤੇ ਆਹ ਜਿਹੜਾ ਤੁਸੀਂ ਥਣ ਥੁਣ ਵੇਖੋ ਵੀ ਬਿਲਕੁਲ ਕੱਲੀ ਕੋਈ ਕਹਿਣ ਵਾਲੀ ਗੱਲ ਨਹੀਂ ਦੋਸਤੋ, ਬਿਲਕੁਲ ਮੋਟਾ ਲੰਬਾ ਤੇ ਨੋਕ ਵਾਲਾ ਥਣ ਆ। ਆਹ ਕਰੋ ਜੀ। ਦਿਨ ਹਜੇ ਵੀਰ ਲੈ ਜੂਗੀ ਨਾ, 2-4 ਦਿਨ ਹਜੇ ਲੈ ਜਾਂਦੀ ਹੈ।
ਹਾਂ, 2-4 ਦਿਨ ਖੜੂਗੀ। ਫੇਰ ਆਈ ਹੁਣ 2 ਦਿਨ ਹੀ ਖੜੂਗੀ, 2 ਦਿਨ।
ਬਾਕੀ ਕਈ ਵਾਰ ਆਉਂਦਾ ਵੀ ਸਫ਼ਰ 'ਚ ਪਸ਼ੂ ਚਲਾ ਜਾਵੇ, ਜਾਂਦਿਆਂ ਵੀ ਸੂ ਸਕਦਾ।
ਸਫਰ ਜਾਂਦਿਆਂ ਸੂ ਪੈਂਦਾ। ਹਾਂ,
ਹਾਂ, ਆਹ ਦੇਖੋ ਜੀ, ਆਹ ਸਾਈਜ਼ ਆ ਥਣਾਂ ਦਾ। ਤੇ ਥਣ ਥੁਣ ਵੀਰੋ, ਕਿਉਂਕਿ ਆਨਲਾਈਨ ਕਿਸੇ ਵੀਰ ਨੇ ਬੇਸ਼ੱਕ ਸੌਦਾ ਕਰਨਾ ਹੋਵੇ ਤਾਂ ਤੁਹਾਡੀ ਆਪਣੀ ਸਮਝ ਆ ਵੀ ਆਪਣਾ ਕੰਮ ਵਿਖਾਉਣ ਦਾ, ਤਸੱਲੀ ਨਾਲ ਤੁਹਾਨੂੰ ਥਣ ਥੁਣ ਵਿਖਾ ਸਕਦੇ ਆ ਵੀ ਆਹ ਥਣ ਦਾ ਸਾਈਜ਼ ਹੈਗਾ, ਠੀਕ ਆ ਜੀ। ਸੋ ਸੌਦਾ ਕਰਨਾ ਜਿਹੜਾ ਤੁਹਾਡੇ ਲਈ ਜਿਹੜਾ ਸੌਖਾ ਹੋ ਜਾਊਗਾ, ਈਜੀ ਹੋ ਜਾਊਗਾ, ਠੀਕ ਆ। ਤੇ ਇੱਕ ਮਨੋਹਰ ਵੀਰੇ, ਇਹਦਾ ਮੁੱਲ ਦੱਸ ਦੇ ਪਹਿਲਾਂ ਵੀ ਕਿੰਨਾ ਵੀਰ?
ਇਹਦਾ 38 ਕਰਦੇ ਮੁੱਲ, 35 ਦੇ ਦਾਂਗੇ।
ਹਾਂਜੀ, ਹਾਂ ਨਾ ਜਿਹੜੀ 35 ਹੈ, ਠੀਕ ਹੈ, ਮੁੱਲ 38 ਹੈ।
35 ਦੀ।
ਹੈਂ, ਇਹਨੂੰ ਵੀਰ ਖੋਲ ਕੇ ਦਿਖਾ ਦਈਏ, ਠੀਕ ਆ।
ਮੁੱਲ 38 ਹਾਂ।
ਮੁੱਲ 38 ਹੈ ਵੀਰੋ ਤੇ 35,000 ਜਿਹੜੀ ਹਾਂ ਨਾ ਹੈਗੀ, ਠੀਕ ਆ। ਜੇਕਰ ਕਿਸੇ ਵੀਰ ਘਰੇਲੂ ਨੇ ਖਰੀਦਣੀ ਆ ਤੇ ਤੁਸੀਂ ਖਰੀਦ ਸਕਦੇ ਹੋ, ਠੀਕ ਆ। ਠੀਕ ਆ। ਧੁੰਨ ਤੋਂ ਜੇਕਰ ਆਪਾਂ ਗੱਲ ਕਰੀਏ ਨਾ, ਡਾਊਨ ਲੈਵਲ ਦੀ ਆ, ਥੱਲੇ ਧਰਤੀ ਨਾਲ ਥੋੜ੍ਹਾ ਜਿਹਾ ਡਾਊਨ ਆ, ਹਨਾ।
ਹਾਂਜੀ ਹਾਂਜੀ।
ਹਾਂ,
ਬਾਕੀ ਸੂ ਕੇ ਥੋੜੀ ਜਿਹੀ ਹੋਏ ਨਾ ਨੇ ਚੁੱਕੀ ਆ।
ਆ ਬਿਲਕੁਲ, ਆਹ ਵੇਖੋ ਜੀ, ਠੀਕ ਆ। ਆਹ ਫੇਸ ਕੁਆਲਿਟੀ ਜੇ, ਆਹ ਵੈੜ ਦੀ ਪੂਰੀ ਦਿੱਖ ਹੈਗੀ ਆ। ਇੱਕ ਸਾਈਡ ਤੋਂ ਮੈਂ ਤੁਹਾਨੂੰ ਪ੍ਰੋਪਰ ਦਿਖਾ ਦਿੰਦਾ ਜੀ, ਆਹ ਕਰੋ ਚੈੱਕ, ਆਹ ਦੇਖੋ, ਠੀਕ ਆ ਜੀ। ਆਹ ਉਲਟ ਬਹਿਣੀ ਵਾਲੇ ਪਾਸੇ ਤੋਂ ਥਣਾਂ ਨੂੰ ਮਾਰੋ ਝਾਤ ਜੀ, ਠੀਕ ਆ ਵੀ ਬਿਲਕੁਲ। ਬਾਕੀ ਵੀਰ ਤਿੱਪਣ ਤੁੱਪਣ ਦੇ ਵਿੱਚ ਬਿਲਕੁਲ ਓਕੇ, ਚੌਂ ਥਣਾਂ ਦਾ ਪੂਰਾ ਚੇਪਾ।
ਤੇ ਪੜੇ ਬੜੀ ਓਕੇ ਆ। ਚੌਵਾਂ ਥਣਾਂ ਦਾ ਇੱਕੋ ਜਿਹਾ ਟੇਪਾ।
ਠੀਕ ਹੈ ਜੀ, ਠੀਕ ਹੈ ਵੀਰ।
ਫਿਰ ਚੋਣ ਹੀ ਬੜੀ। ਫਿਰ ਚੱਡਾ ਵੱਡੀਆਂ ਗਾਵਾਂ ਜਿੱਡਾ ਬਣਾਉਂਦੀ ਕਰਮਾਂ ਵਾਲੀ।
ਆਹ ਬਿਲਕੁਲ ਵੇਖੋ ਜੀ, ਆਹ ਵੇਖੋ, ਠੀਕ ਆ।
ਚਲੋ ਵੀਰ ਜੀ, ਹਾਂਜੀ, ਤੋਰ ਲਈਏ। ਬਿਲਕੁਲ ਠੰਡੀ ਸੀਲ ਸਲਾਗਾ ਦੋਸਤੋ, ਸ਼ਾਂਤ ਸੁਭਾਅ ਹੈ ਵੀ ਕੋਈ ਇਹ ਪਸ਼ੂ ਵੇਖ ਕੇ ਕਈ ਵਾਰ ਨਾ ਓਪਰਾ ਬੰਦਾ ਵੇਖ ਕੇ ਕਈ ਵਾਰ ਡਰਦਾ ਵੀ ਆ, ਭੱਜਦਾ ਵੀ ਆ, ਪਰ ਨੋਰਮਲੀ ਆਪਣੀ ਚਾਲ ਹੈਗੀ ਆ, ਠੀਕ ਹੈ। ਬਾਕੀ ਆਹ ਤੁਸੀਂ ਵੇਖ ਸਕਦੇ ਹੋ, ਤੁਹਾਡੇ ਸਾਹਮਣੇ ਆ ਸਾਰਾ ਕੁਝ।
ਬਾਕੀ ਠੰਡੀ ਕਰਵਾ ਲਈ, ਕੋਈ ਚੱਕਰ ਨਹੀਂ।
ਆਹ ਦੇਖੋ ਜੀ, ਠੀਕ ਆ। ਤੇ ਹੱਦ ਵੀਰੇ ਫਿਰ ਮਤਲਬ ਕਿ 38 36 ਕਿੰਨੀ ਡਿਮਾਂਡ ਕੀਤੀ ਸੀ?
ਹਾਂਜੀ, 35 ਦੀ ਦੇ ਦਾਂਗੇ।
ਹਾਂ ਨਾ ਜਿਹੜੀ ਹਨਾ।
ਹਾਂਜੀ।
ਲਓ ਵੀ ਦੋਸਤੋ, 35 ਦੀ ਹੋ ਜੂਗੀ, ਠੀਕ ਆ ਵੈੜ। ਤੇ
ਅਜੇ ਵੱਛੀ ਨੇ ਬਾਨਾ ਵਾ ਆ, ਢਿੱਲਾਂ ਕੱਢੂਗੀ ਪੂਰਾ ਬਣ ਕੇ ਸੂਗੀ।
ਆਹ ਦੇਖੋ, ਬਿਲਕੁਲ ਜੀ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਜਰਸੀ ਵੈੜ ਆ, ਜਰਸੀ ਅੰਗ ਦੇ ਵਿੱਚ ਜਿਹੜੀ ਦੋਸਤੋ ਤੁਹਾਨੂੰ ਵਿਖਾ ਰਹੇ ਆਪਾਂ ਪੰਜਵੇਂ ਨੰਬਰ ਤੇ, ਠੀਕ ਹੈ ਜੀ, ਲਾਸਟ ਤੇ ਨੰਬਰ ਤੇ ਆ। ਇਹ ਸੂਈ ਹੈ ਨਾ ਵੀਰ?
ਇਹ ਸੂਈ ਅੱਜ ਛੇਵਾਂ ਦਿਨ ਹੋ ਗਿਆ ਨੂੰ।
ਛੇਵਾਂ ਦਿਨ ਆ।
ਹਾਂਜੀ।
ਸੂਆ ਦੂਜਾ ਜੀ?
ਇਹ ਤੀਜਾ ਹੋਊਗਾ, ਕੋਈ ਦੂਜਾ ਦੇ ਪਰ ਤੀਜਾ ਹੋਊਗਾ।
ਤੀਜਾ, ਤੀਜੇ ਸੂਬੇ ਮੰਨ ਲਓ ਹਨਾ ਜੀ, ਤੀਜੇ ਸੂਬੇ ਜਿਹੜਾ ਦੋਸਤੋ ਮੰਨ ਲਓ।
ਹਾਂਜੀ, ਤੀਜੇ ਸੂਏ।
ਤੇ ਛੇਵਾਂ ਦਿਨ ਅੱਜ ਨਾ, ਛੇਵਾਂ ਦਿਨ ਆ।
ਹਾਂਜੀ।
ਆਹ ਦੇਖੋ ਜੀ, ਥਣ ਥੁਣ ਦਾ ਸਾਈਜ਼ ਦੇਖੋ ਵੀ ਬਿਲਕੁਲ ਮੁੱਠੀ ਵਿੱਚ ਆਉਣ ਵਾਲਾ ਥਣ ਆ। ਆਹ ਕਰੋ ਚੈੱਕ ਜੀ, ਚੌਂ ਥਣਾਂ ਦਾ ਬਿਲਕੁਲ ਬਰਾਬਰ ਗੈਪ ਅੰਤਰ, ਹਰ ਪਾਸਿਓਂ ਤਸੱਲੀ ਕਰੋ ਜੀ। ਤੇ ਚੁਆਈ ਵੀਰ ਹੁਣ ਛੇਵੇਂ ਦਿਨ ਦੇ ਦੌਰਾਨ ਕਿੰਨੀ ਕੁ ਬਾਲਟੀ 'ਚ ਫਿਰ ਪਾ ਰਹੀ ਦੁੱਧ?
ਉਹਨੇ 13 ਕਿਲੋ ਇਸ ਟਾਈਮ ਤੇ ਇਸ ਲਈ।
ਹੋਵੇਗਾ 13 ਕਿਲੋ ਜੀ?
13 ਕਿਲੋ ਐ, ਦੋ ਡੰਗ ਤਿੰਨ ਡੰਗ ਚੋ ਕੇ ਖੜੇ ਕੋਈ।
ਠੀਕ ਹੈ ਜੀ, 13 ਕਿਲੋ, ਠੀਕ ਹੈ।
ਹਾਂਜੀ। 13 ਕਿਲੋ ਐ ਦੁੱਧ ਠੰਡਾ ਹੋ ਗਿਆ। ਛੇਵਾਂ ਦਿਨ ਸੂਈ ਹੋ ਗਿਆ।
ਛੇਵਾਂ ਦਿਨ। ਮਗਰ ਬੱਚਾ ਜੀ?
ਵੱਛਾ ਮਗਰ।
ਮਗਰ ਬੱਚਾ। ਆਹ ਦੇਖ ਲਓ ਜੀ, ਆਹ ਬੱਚਾ, ਠੀਕ ਹੈ, ਮੇਲ ਕਾਫ ਆ, ਬੱਚਾ ਹੈ ਨੀਚੇ ਤੇ ਬਿਲਕੁਲ ਜਰਸੀ ਦੇ ਵਿੱਚ ਹੀ ਬੱਚਾ। ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਤਸੱਲੀ ਨਾਲ ਦਿਖਾਉਣੇ ਆ। ਹਵਾਨਾ ਲੇਵਟੀ ਜਿਹੜੀ ਸੋਹਣੀ ਹੈ। ਸੁਬਾਹ ਚਵਾਈ ਕਿੰਨੇ ਵਜੇ ਵੀਰ ਕੀਤੀ?
ਇਹਦੀ 7 ਕੁ ਵੱਜ ਹੀ ਗਏ, 5:45, ਪੌਣੇ।
ਠੀਕ ਆ। ਵੈੜ ਨਾਰਮਲ ਜਿਹੜੀ ਦੋਸਤੋ ਆਪਾਂ ਬੇਸ਼ੱਕ ਤੁਸੀਂ ਮੀਡੀਅਮ ਹਾਈਟ ਤੁਸੀਂ ਮੰਨ ਕੇ ਇਹ ਲੈ ਕੇ ਜਾ ਸਕਦੇ ਹੋ। ਤੇ ਹਵਾਨਾ ਜਿਹੜਾ ਦੋਸਤੋ ਲੇਵਾ ਉਹ ਬਿਲਕੁਲ ਤੁਹਾਡੇ ਸਾਹਮਣੇ ਆ। ਸਾਈਜ਼ ਜਿਹੜਾ ਥਣਾਂ ਦਾ ਉਹ ਬਿਲਕੁਲ ਜਿਹੜਾ ਮੁੱਠੀ ਵਾਲਾ ਹੈਗਾ। ਕੋਈ ਵੀਰ ਕਈ ਵਾਰ ਛੋਟਾ ਥਣ ਰੱਖ ਕੇ ਜਿਹੜਾ ਤੁਸੀਂ ਬੇਸ਼ੱਕ ਨਾ ਫੋਨ ਕਰਿਓ ਵੀ ਥਣ ਥੁਣ ਦਾ ਸਾਈਜ਼ ਚੰਗਾ ਹੈਗਾ, ਠੀਕ ਆ। ਲੇਵਾ ਪੱਧਰ ਵਿਖਾਉਂਦੀ ਹੈ ਪੂਰਾ, ਥਣ ਦਾ ਸਾਈਜ਼ ਚੰਗਾ ਤੇ ਬਿਲਕੁਲ ਹੈ ਤਾਜ਼ੀ ਸੂਈ ਆ, ਠੀਕ ਆ।
ਠੰਡੀ ਬਿਲਕੁਲ।
ਆਹ ਦੇਖੋ ਜੀ, ਠੀਕ ਆ। ਆਹ ਵਰਾਵਰੂ ਦੇਖੋ ਦੋਸਤੋ, ਪੂਰੀ ਆਵਾਜ਼ ਆਉਣ ਡਈ ਆ ਦੁੱਧ ਦੀ ਚਵਾਈ ਦੀ। ਆ ਕਰੋ ਚੈੱਕ, ਠੀਕ ਆ। ਅੱਛਾ ਮਨੋਹਰ ਵੀਰੇ, ਕੀ ਫਿਰ ਲੈ ਦੇ ਕੀ ਕੀਤਾ ਇਹਦਾ?
ਮੁੱਲ ਇਹਦਾ 38 ਕਰਦੇ ਆ, 34 ਦੀ ਦਵਾਂਗੇ।
34 ਦੀ?
ਹਾਂਜੀ।
ਠੀਕ ਹੈ ਜੀ। ਹਾਂ ਨਾ 34 ਦੇ ਨਾ ਬੋਲੇ ਹਜੇ ਬਾਹਰ ਹੀ ਆਈ ਹੈ ਨਾ?
ਹਾਂਜੀ, ਇਹ 6 ਦਿਨ ਹੋਏ ਆ ਜੀ।
ਤਾਂ 6 ਦਿਨ ਹੋਏ।
ਹਾਂਜੀ।
ਤੇ ਮਨੋਹਰ ਵੀਰੇ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
ਮੇਰਾ ਨੰਬਰ 98145 45195।
ਹਾਂਜੀ। ਠੀਕ ਹੈ ਜੀ। ਇਹ 98145 ਤੇ 45195 ਦੋਸਤੋ ਵੀਰ ਮਨੋਹਰ ਸਿੰਘ ਦੇ ਨੰਬਰ ਨੇ। ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਬਲੇਰ ਪਿੰਡ ਕਰਨੀ ਆ, ਠੀਕ ਹੈ ਜੀ। ਬੈਂਕਾ ਪਿੰਡ ਬਿਲਕੁਲ ਨੇੜੇ ਹੈਗਾ। ਕਿਸੇ ਵੀਰ ਨੇ ਲੋਕੇਸ਼ਨ ਲਾ ਕੇ ਵੀ ਆਉਣਾ, ਤੁਸੀਂ ਬਲੇਰ ਦੀ ਲੋਕੇਸ਼ਨ ਲਾ ਕੇ ਵਿਜ਼ਿਟ ਕਰ ਸਕਦੇ ਹੋ। ਭਿੱਖੀ ਪਿੰਡ ਬਿਲਕੁਲ ਨਜ਼ਦੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।